ਦੋ ਗੁੱਟਾਂ ਵਿਚਾਲੇ ਪੁਰਾਣੀ ਰੰਜਿਸ਼ ਨੂੰ ਲੈ ਕੇ ਚੱਲੀਆਂ ਗੋਲੀਆਂ। ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਪਿੰਡ ਲੇਲੀਵਾਲਾ ਦੇ ਪਾਸ ਚੱਲੀਆਂ ਗੋਲੀਆਂ, ਇੱਕ ਸ਼ਖਸ ਦੀ ਮੌਤ, ਦੋ ਗੰਭੀਰ ਰੂਪ ਵਿੱਚ ਜ਼ਖਮੀ। ਬਾਈਕ ਸਵਾਰ ਹਮਲਾਵਰਾਂ ਨੇ ਕਾਰ ਸਵਾਰ ਲੋਕਾਂ ਤੇ ਚਲਾਈਆਂ ਗੋਲੀਆਂ। ਕਾਰ ਵਿੱਚ ਸਵਾਰ ਸਨ ਚਾਰ ਯੁਵਕ, ਅਦਾਲਤ ਚੋਂ ਕਤਲ ਕੇਸ 'ਚ ਤਰੀਕ ਭੁਗਤ ਕੇ ਜਾ ਰਹੇ ਸਨ ਵਾਪਸ। ਦੂਜੇ ਗੁੱਟ ਵੱਲੋਂ ਫਾਇਰਿੰਗ ਕਰਕੇ ਕੀਤਾ ਗਿਆ ਕਤਲ, ਤਿੰਨ ਲੋਕ ਜੇਰੇ ਇਲਾਜ। ਖੂਨ ਦਾ ਬਦਲਾ ਖੂਨ ਤੇ ਕਤਲ ਦਾ ਬਦਲਾ ਕਤਲ, ਇਹ ਸਾਬਤ ਹੋਇਆ ਅੱਜ ਜਦ ਫਿਰੋਜ਼ਪੁਰ ਫਾਜ਼ਿਲਕਾ ਰੋਡ ਅੰਨ੍ਹੇਵਾਹ ਗੋਲੀਆਂ ਨਾਲ ਗੂੰਜ ਉੱਠਿਆ ਅਤੇ ਇੱਕ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਆਕਾਸ਼ ਨਾਮ ਦਾ ਲੜਕਾ, ਜੋ ਕਿ ਪਿੰਡ ਲੇਲੀ ਵਾਲੇ ਦਾ ਰਹਿਣ ਵਾਲਾ ਸੀ, ਇੱਕ ਕਤਲ ਮਾਮਲੇ ਵਿੱਚ ਤਾਰੀਖ ਭੁਗਤ ਕੇ ਆਪਣੇ ਸਾਥੀਆਂ ਦੇ ਨਾਲ ਵਾਪਸ ਘਰ ਜਾ ਰਿਹਾ ਸੀ ਕਿ ਦੂਜੀ ਧਿਰ ਵੱਲੋਂ ਰਸਤੇ ਵਿੱਚ ਘੇਰ ਕੇ ਅੰਨ੍ਹੇਵਾਹ ਕਾਰ ਉੱਪਰ ਫਾਇਰਿੰਗ ਕਰ ਦਿੱਤੀ ਗਈ, ਜਿਸ ਵਿੱਚ ਆਕਾਸ਼ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਤਿੰਨ ਜ਼ਖਮੀਆਂ ਨੂੰ ਸਿਵਲ ਹਸਪਤਾਲ ਫਿਰੋਜ਼ਪੁਰ ਵਿੱਚ ਦਾਖਲ ਕਰਵਾਇਆ ਗਿਆ ਹੈ। ਉੱਥੇ ਹੀ ਗੋਲੀਆਂ ਲੱਗਣ ਨਾਲ ਜ਼ਖਮੀ ਹੋਏ ਨੌਜਵਾਨ ਨੇ ਦੱਸਿਆ ਕਿ ਉਹ ਅਦਾਲਤ ਵਿੱਚੋਂ ਤਰੀਕ ਭੁਗਤ ਕੇ ਵਾਪਸ ਆ ਰਹੇ ਸੀ ਅਤੇ ਉਹਨਾਂ ਉੱਪਰ ਪਹਿਲਾਂ ਕਤਲ ਦਾ ਕੇਸ ਚੱਲ ਰਿਹਾ ਸੀ। ਇਸ ਮਾਮਲੇ ਵਿੱਚ ਉਹਨਾਂ ਦਾ ਆਪਸ ਵਿੱਚ ਰਾਜੀਨਾਮਾ ਵੀ ਹੋ ਚੁੱਕਾ ਸੀ, ਪਰ ਉਹ ਮਨ ਵਿੱਚ ਰੰਜਿਸ਼ ਰੱਖਦੇ ਸਨ ਤਾਂ ਉਹਨਾਂ ਨੇ ਅੱਜ ਉਹਨਾਂ ਉੱਪਰ ਅੰਨ੍ਹੇਵਾਹ ਗੋਲੀਆਂ ਚਲਾਈਆਂ ਨੇ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਫੋਰੈਂਸਿਕ ਟੀਮਾਂ ਨਾਲ ਜਾਂਚ ਕੀਤੀ ਜਾ ਰਹੀ ਹੈ। ਅਸਲੀ ਦੋਸ਼ੀਆਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਬਾਨੋ ਵਾਲੇ ਬੇਟਾ ਬਸਤੀ ਪਟਿਆਲਾ।
ਅੱਛਾ।
ਹਾਂ।
ਕੀ ਕੋਈ ਰੰਜਿਸ਼ ਪੁਰਾਣੀ ਹੈਗੀ ਕੋਈ?
ਹਾਂਜੀ, ਉਹ ਲੜਾਈ ਹੋਈ ਸੀ, ਕਤਲ ਹੋਇਆ ਸੀ, ਪਰ ਕਤਲ 'ਚ ਤਾਂ ਕੰਪਰੋਮਾਈਜ਼ ਹੋ ਗਿਆ ਸੀ ਜਿਨ੍ਹਾਂ ਦਾ ਮਰਿਆ ਸੀ ਉਹਨਾਂ ਨਾਲ ਤਾਂ ਸਾਡਾ। ਹਾਂਜੀ।
ਫਿਰ ਇਹ ਲੋਕ ਕੌਣ ਸੀਗੇ? ਫਿਰ ਇਹ ਰੰਜਿਸ਼ ਕਾਹਦੀ ਸੀ?
ਪਰ ਇਹ ਰੰਜਿਸ਼ ਉਦਾਂ ਹੀ ਰੱਖਦੇ ਸੀ।
ਇਹ ਕੌਣ ਸੀਗੇ?
ਇਹ ਨਾਟੀ ਸੀ ਤੇ ਨਾਟੀ ਦੇ ਗਰੁੱਪ ਦੇ ਬੰਦੇ ਸੀ।
ਜੋ ਤਰੀਕ ਭੁਗਤ ਕੇ ਆਏ, ਤੁਹਾਡੇ ਪਿੱਛਾ ਕੀਤਾ ਇਹਨਾਂ ਨੇ ਜਾਂ?
ਹਾਂ, ਪਿੱਛਾ ਹੀ ਕੀਤਾ, ਜਦੋਂ ਪਿੰਡ ਦੇ ਲਾਗੇ ਗਏ ਹਾਂ ਉਦੋਂ ਪਤਾ ਹੀ ਨਹੀਂ ਲੱਗਾ ਗੋਲੀਆਂ ਗੱਡੀਆਂ ਚਲਾਉਣੀਆਂ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਜਿਹੜੀਆਂ?
ਦੇਖੋ ਜੀ, ਜਦੋਂ ਵੱਜਦਾ ਸਾਰ ਥੱਲੇ ਗੱਡੀ ਡਿੱਗੀ, ਮੈਂ ਤਾਂ ਬੇਹੋਸ਼ ਹੋ ਗਿਆ। ਮੈਨੂੰ ਤਾਂ ਪਤਾ ਨਹੀਂ ਕੌਣ ਲੈ ਕੇ ਆਇਆ ਇੱਥੇ ਮੈਨੂੰ।
ਤੁਹਾਡੇ ਇੱਕ ਸਾਥੀ ਦੀ ਮੌਤ ਵੀ ਹੋਈ ਹੈ?
ਹਾਂ, ਹਾਂਜੀ, ਇੱਕ ਭਤੀਜਾ ਜਿਹੜਾ ਚਲਾ ਰਿਹਾ ਸੀ, ਉਹਦੀ ਡੈਥ ਹੋ ਗਈ, ਲਵਪ੍ਰੀਤ ਆਕਾਸ਼ ਸੰਧੂ।
ਦਿੱਲੀ ਔਰ ਪਿੰਡ ਹੈ, ਉਹਦੇ ਲੜਕਾ ਸੀਗਾ ਲਵਪ੍ਰੀਤ ਏਲੀਅਸ ਆਕਾਸ਼, ਉੱਤੇ ਆਲਰੇਡੀ ਮੁਕੱਦਮੇ ਦਰਜ ਹੈ ਤੇ ਉਹ ਅੱਜ ਅਦਾਲਤ ਵੱਲੋਂ ਵਾਪਸ ਆ ਰਹੇ ਸੀ ਕਾਰ ਦੇ ਵਿੱਚ ਤੇ ਉਹਨਾਂ ਦੇ ਜਿਹੜੇ ਦੂਜੇ ਬੰਦੇ ਜਿਨ੍ਹਾਂ ਨਾਲ ਪਹਿਲੇ ਮੁਕੱਦਮਾ ਦਰਜ ਹੋਇਆ ਸੀ, ਲੜਾਈ ਹੋਈ ਸੀ, ਉਹਨਾਂ ਨੇ ਗੋਲੀ ਚਲਾਈ ਤੇ ਉਹ ਗੋਲੀ ਉਹਦੇ ਲੱਗੀ ਤੇ ਉਹ ਸਪੌਟ ਤੇ ਉਹਦੀ ਡੈਥ ਹੋ ਗਈ।
ਸਰ, ਪੁਰਾਣੀ ਰੰਜਿਸ਼ ਆ ਕੋਈ?
ਕਿੰਨੇ ਜਣੇ ਸਵਾਰ ਸੀਗੇ ਕਾਰ ਵਿੱਚ?
ਕਾਰ ਦੇ ਵਿੱਚ ਚਾਰ ਜਣੇ ਸੀ।
ਤੇ ਜ਼ਖਮੀ ਕਿੰਨੇ ਜਣੇ ਸੀ?
ਦੋ।
ਦੋ ਜਣੇ ਜ਼ਖਮੀ ਹੋਏ, ਇੱਕ ਤੇ ਗੋਲੀ ਲੱਗੀ ਹੈ, ਤੀਸਰਾ ਜਿਹੜਾ ਚੌਥਾ ਬੰਦਾ ਉਹਦੇ ਜ਼ਖਮੀ ਨਹੀਂ ਹੋਇਆ, ਉਹਦਾ ਦੇਖਦੇ ਹਾਂ ਵੀ ਕਿੱਥੇ।
ਸਰ, ਪੁਰਾਣੀ ਰੰਜਿਸ਼ ਸੀ ਕੋਈ?
ਪੁਰਾਣੀ ਰੰਜਿਸ਼ ਸੀ, ਪਹਿਲੇ ਆਲਰੇਡੀ ਇਹਨਾਂ ਤੇ ਪਰਚਾ ਦਰਜ ਹੈ।
ਤਾਂ ਹੁਣ ਅੱਗੇ ਦੀ ਕੀ ਕੀ ਕਾਰਵਾਈ ਕੀਤੀ ਜਾਵੇ?
ਇਹਦੇ ਬਿਆਨ ਤੇ ਜਿਹੜਾ ਵੀ ਹੈਗਾ ਇਮੀਡੀਏਟਲੀ ਅਸੀਂ ਕੇਸ ਰਜਿਸਟਰ ਕਰਾਂਗੇ।
ਸਰ, ਜਿਨ੍ਹਾਂ ਨੇ ਗੋਲੀ ਚਲਾਈ ਆ ਉਹ ਵੀ ਦੋਸ਼ੀ ਸੀ ਪਹਿਲਾਂ ਕਿ?
ਉਹ ਇਹਨਾਂ ਦੇ ਨਾਲ ਹੀ ਸੀਗੇ ਨਾ, ਇੱਕ ਮੁਕੱਦਮੇ ਦੇ ਵਿੱਚ ਦੋਸ਼ੀ ਸੀ ਇਹਨਾਂ ਦੇ।
ਅੱਛਾ, ਨਾ, ਠੀਕ ਹੈ ਸਰ।
ਕ੍ਰਾਸ ਸੀਗਾ।
ਓਕੇ।